ਬਹੁਤ ਬਹੁਤ ਸਵਾਗਤ ਹੈ ਜੀ ਸਟੂਡੈਂਟਸ ਸਾਰਿਆਂ ਦਾ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ ਸੋ ਕੋਈ ਵੀ ਸਵਾਲ ਹੈ ਤੁਸੀਂ ਕਾਲ ਕਰ ਸਕਦੇ ਹੋ ਸਾਡੇ ਇਸ ਲਾਈਵ ਸੈਸ਼ਨ 'ਚ ਲਾਈਵ ਕਾਲ ਦਾ ਨੰਬਰ ਸਕਰੀਨ ਦੇ ਉੱਪਰ ਡਿਸਪਲੇ ਹੋ ਰਿਹਾ ਹੈ 9343624902 ਅੱਜ ਦੇ ਸਾਡੇ ਗੈਸਟ ਨੇ ਸਟੱਡੀ ਸਕੂਅਰ ਤੋਂ ਸੀਨੀਅਰ ਕੰਸਲਟੈਂਟ ਪ੍ਰਿੰਸੀ ਗਰੇਵਾਲ ਜੀ ਪ੍ਰਿੰਸੀ ਜੀ ਬਹੁਤ ਬਹੁਤ ਸਵਾਗਤ ਹੈ ਵੈਲਕਮ ਥੈਂਕ ਯੂ ਸਰ ਸੋ ਸਟਾਰਟ ਕਰਦੇ ਹਾਂ ਸਟੂਡੈਂਟਸ ਆਸਟ੍ਰੇਲੀਆ ਦੇ ਅਪਡੇਟਸ ਤੋਂ ਜਿਹੜੇ ਵੀ ਸਟੂਡੈਂਟਸ ਰੀਸੈਂਟਲੀ ਪਾਸ ਆਊਟ ਨੇ ਪਲੱਸ 2 ਆਸਟ੍ਰੇਲੀਆ ਸਟੱਡੀ ਵੀਜ਼ਾ ਵਾਸਤੇ ਜਾਣਾ ਚਾਹੁੰਦੇ ਨੇ ਉਹਨਾਂ ਦਾ ਕੋਈ ਵੀ ਸਵਾਲ ਹੈ ਇਸ ਪਲੈਟਫਾਰਮ ਤੇ ਤੁਸੀਂ ਕਨੈਕਟ ਕਰਕੇ ਆਪਣਾ ਕੁਐਸਚਨ ਪੁੱਛ ਸਕਦੇ ਹੋ ਉਹ ਸਟੂਡੈਂਟ ਜਿਨ੍ਹਾਂ ਨੇ ਆਲਰੇਡੀ ਫਾਈਲ ਲਗਾਈ ਹੋਈ ਆ ਕੋਈ ਵੀ ਦਿੱਕਤ ਆ ਰਹੀ ਆ ਸਟੂਡੈਂਟ ਇਸ ਪਲੈਟਫਾਰਮ ਤੇ ਤੁਸੀਂ ਵੀ ਕਾਲ ਕਰ ਸਕਦੇ ਹੋ ਕਮੈਂਟ ਸੈਕਸ਼ਨ ਚ ਆਪਣਾ ਪ੍ਰੋਫਾਈਲ ਸ਼ੇਅਰ ਕਰਕੇ ਤੇ ਆਪਣਾ ਸਵਾਲ ਪੁੱਛ ਸਕਦੇ ਹੋ ਸੋ ਸਭ ਤੋਂ ਪਹਿਲਾਂ ਗੱਲ ਕਰਦੇ ਆ ਪ੍ਰੋਸੈਸਿੰਗ ਟਾਈਮ ਦੀ ਪ੍ਰਿੰਸੀ ਜੀ ਕਿੰਨੀ ਕੀ ਦੇਰ ਤੋਂ ਆਸਟ੍ਰੇਲੀਆ ਆਫਰ ਲੈਟਰ ਦੇ ਰਿਹਾ सर ऑसट्रेलिया डिपेंड करता है यूनिवर्सिटी टू तो यूनिवर्सिटी कुछ यूनिवर्सिटी का ऑफर विद इन ट्वेंटी फोर आवर्स भी आ रहा है बट इस टाइम मैक्सीम यूनिवर्सिटीज़ जो है आवर भी दे रही है अगर स्टूडेंट की प्रोफाइल अच्छी है तो फिर ट्वेंटी फोर आवर्स भी ऑफर मिल जाएगा और कुछ यूनवर्सिटीज इतना दिन ने जिन्हों के थोड़ा ऑफर डिले हो रहा है बट सा जिदा तुम्हें पता है कि ऑस्ट्रेलिया के सारे कॉन्टैक्ट डायरेक्ट ਤੇ ਸਾਡੇ ਕੋਲ ਸਾਰੀ ਜਿੰਨੀ ਵੀ ਯੂਨੀਵਰਸਿਟੀਆਂ ਨੇ ਸਾਨੂੰ ਡਾਇਰੈਕਟ ਨੇ ਤੇ ਅਸੀਂ ਜਿਹੜੇ ਬੱਚੇ ਦਾ ਆਫਰ ਲੈਟਰ ਡਿਲੇ ਹੁੰਦਾ ਹੈ ਤੇ ਅਸੀਂ ਉਹਨਾਂ ਦੇ ਨਾਲ ਕਨੈਕਟ ਕਰ ਲੈਂਦੇ ਆ ਯੂਨੀਵਰਸਿਟੀ ਦੇ ਨਾਲ ਇੱਕ ਕਾਲ ਆ ਰਹੀ ਹੈ ਸਰ ਅਸੀਂ ਕਾਲ ਲੈ ਲੈਂਦੇ ਹਾਂ ਹਲੋ ਹਾਈ ਗੁੱਡ ਆਫਟਰਨੂੰ ਹਾਂਜੀ ਸਰ ਅ ਮੇਰਾ ਨਾਮ ਜਾਨ ਹੈ ਜੀ ਸਟੂਡੀਅਰ ਹਾਂਜੀ ਸਰ ਦੱਸੋ ਕੀ ਪ੍ਰੋਫਾਈਲ ਹੈ ਤੁਹਾਡਾ ਸੋਰੀ ਪਲਸ 2 ਪਲਸ 2 ਮੈਡੀਕਲ ਆ ਕਦੋਂ ਕਰੀਏ ਸਰ ਬੱਚੇ ਨੇ ਪਲਸ 2 2024 ओके ਕਿੰਨੀ ਪਰਸੈਂਟੇਜ ਹੈ ਕਿੰਨੇ ਦਾ ਲੈਣ ਸਰ ਪ੍ਰਧਾਨ ਜੀ ਠੀਕ ਹੈ ਜੀ ਆਇਲਸ ਵੀ ਟੀ ਕਰਿਆ ਸਰ ਬੱਚੇ ਨੇ ਆਇਲਰ ਤੋਂ ਹੋ ਰਹੀ ਹੈ ਨਾ 6 ਵਨ 4 नॉट लेस देन

ਸੋ ਦੁਬਾਰਾ ਵੀ ਤੁਸੀਂ ਕਾਲ ਕਰ ਸਕਦੇ ਹੋ ਨੈਟਵਰਕ ਦਾ ਥੋੜਾ ਇਸ਼ੂ ਹੋਣ ਕਰਕੇ ਕਾਲ ਡਿਸਕਨੈਕਟ ਹੋ ਗਈ ਹੈ ਅੱਜ ਅਸੀਂ ਆਸਟ੍ਰੇਲੀਆ ਬਾਰੇ ਗੱਲ ਕਰ ਰਹੇ ਹਾਂ ਸਟੂਡੈਂਟਸ ਸੋ ਕੋਈ ਵੀ ਸਵਾਲ ਹੈ ਤੁਸੀਂ ਕਾਲ ਕਰ ਸਕਦੇ ਹੋ ਮਰਿੰਦਰ ਗਿੱਲ ਜੀ ਦਾ ਇੱਕ ਕਮੈਂਟ ਹੈ ਮੈਮ ਚਾਰਲਸਟਨ ਯੂਨੀਵਰਸਿਟੀ ਦਾ ਮੇਨ ਕੈਂਪਸ ਕੈਜ਼ਰੀਨ ਜੀਜ਼ਾ ਸਕਸੈਸ ਰੇਟ ਜਿਸ ਨਾਲ ਏਰੀਆ ਚਾਹ ਦਾ ਸਕਸੈਸ ਰੇਟ ਹੋ ਸਕਦਾ ਹੈ हां जी मनेंद्र जी ਜੇ ਤੁਸੀਂ ਕਰਦੇ ਹੋ ਆਪਣਾ ਰੈਜੀਡੈਂਟ ਏਰੀਆ ਦੇ ਵਿੱਚ ਤੇ ਉਹਦੇ ਵਿੱਚ ਵੀ ਜ਼ਿਆਦਾ ਚਾਂਸਸ ਵੀ ਜ਼ਿਆਦਾ ਹੁੰਦੇ ਨੇ ਪਲੱਸ ਤੁਹਾਨੂੰ ਐਕਸਟਰਾ ਬੈਨੀਫਿਟਸ ਵੀ ਮਿਲਦੇ ਨੇ ਅਪ ਟੂ 102 ਇਸ ਦਾ ਐਕਸਟਰਾ ਵਰਕ ਪਰਮਿਟ ਵੀ ਮਿਲਦਾ ਹੈ ਔਰ ਵੀਜ਼ਾ ਸਕਸੈਸ ਰੇਟ ਵੀ ਉਹਦਾ ਜ਼ਿਆਦਾ ਹੁੰਦਾ ਹੈ ਜੀ ਪ੍ਰਿੰਸੀ ਜੀ ਪ੍ਰੈਜ਼ੈਂਟਲੀ ਕਿੰਨਾ ਕੁ ਪ੍ਰੋਸੈਸਿੰਗ ਟਾਈਮ ਲੱਗ ਰਿਹਾ ਹੈ ਪੂਰੇ ਪ੍ਰੋਸੈਸ ਨੂੰ ਸਰ ਇਸ ਟਾਈਮ ਜਿਹੜਾ ਓਵਰঅল ਪ੍ਰੋਸੈਸ ਨੂੰ ਟਾਈਮ ਲੱਗ ਰਿਹਾ ਅਪ ਟੂ 2 ਮਨਸ ਲੱਗ ਰਹੇ ਨੇ ओवरऑल जो असि देखिए तो ऑफ लेटर तो लेके वीजा तक काफी जल्दी वीजा आ रहे ने इस टाइम असि जे देखिए तो जी प्रिंसी जी सक्सेस रेट कितना का सर देखो जेड़ा सक्सेस रेट इस टाइम ऑस्ट्रेलिया दा चल रहा हो तो एप्रोक्स 95 टू 98% दा चलते है ਜੀ ਸੋ ਸਟੂਡੈਂਟਸ ਕੋਈ ਵੀ ਸਵਾਲ ਹੈ ਤੁਹਾਡਾ ਤੁਸੀਂ ਵੀ ਕਾਲ ਕਰ ਸਕਦੇ ਹੋ ਕਮੈਂਟ ਸੈਕਸ਼ਨ ਚ ਆਪਣਾ ਸਵਾਲ ਵੀ ਪੁੱਛ ਸਕਦੇ ਹੋ ਆਸਟ੍ਰੇਲੀਆ ਨਾਲ ਰਿਲੇਟਡ ਕੋਈ ਵੀ ਡਾਊਟ ਹੈ ਗੈਪ ਦੀ ਗੱਲ ਕਰਦੇ ਆ ਪ੍ਰਿੰਸੀ ਚ ਗੈਪ ਕਿੰਨਾ ਐਂਟਰਟੇਨ ਹੋ ਰਿਹਾ ਪ੍ਰੈਜ਼ੈਂਟਲੀ ਪਲੱਸ 2 ਵਾਲੇ ਸਟੂਡੈਂਟਸ ਵਾਸਤੇ ਸਰ ਜੇ ਅਸੀਂ ਸਪੈਸੀਫਿਕ ਆਸਟ੍ਰੇਲੀਆ ਦਾ ਦੇਖੀਏ ਤੇ ਆਸਟ੍ਰੇਲੀਆ ਚ ਆਫਟਰ 12th ਪਾਸ ਆਊਟ ਸਟੂਡੈਂਟ ਦਾ ਗੈਪ ਮਿਨੀਮਮ 12 ਮਹੀਨਾ ਤੱਕ ਚੱਲ ਜਾਂਦਾ ਹੈ ਜਿੱਦਾਂ ਬੱਚਾ ਜੇ ਪਾਸ ਆਊਟ ਹੈ 2024 ਤੇ ਉਹ ਜੁਲਾਈ 25 ਇਨਟੇਕ ਚ ਅਪਲਾਈ ਕਰ ਸਕਦਾ ਹੈ ਉਹ ਉਹਨਾਂ ਦੇ ਲਾਸਟ ਆਪਸ਼ਨ ਹੈ ਜੁਲਾਈ 25 ਜੇ ਉਹ ਬੱਚਾ ਚਾਹੇ ਕਿ ਜੁਲਾਈ 25 ਤੋਂ ਬਾਅਦ ਜਾਣਾ ਚਾਹੁੰਦਾ ਆ ਮੈਂ ਤੇ ਉਸ ਇਨਟੈਕਸ ਨੂੰ ਅਪਲਾਈ ਨਹੀਂ ਕਰ ਸਕਦਾ ਬਿਕੋਜ਼ ਆਸਟ੍ਰੇਲੀਆ 12 ਮਨਤ ਤੋਂ ਜ਼ਿਆਦਾ ਗੈਪ ਨਹੀਂ ਲੈਂਦਾ ਬਹੁਤ ਸਾਰੀਆਂ ਯੂਨੀਵਰਸਿਟੀਆਂ ਇਧੀਆਂ ਵੀ ਹੈਗੀਆਂ ਨੇ ਆਸਟ੍ਰੇਲੀਆ ਦੇ ਵਿੱਚ ਜਿਹੜੀਆਂ 12 ਤੋਂ ਵੀ ਘੱਟ ਮੰਤ ਦਾ ਗੈਪ ਲੈਂਦੀਆਂ ਨੇ ਜੋ ਕਿ ਇਹ ਕਹਿ ਦਿੰਦੀਆਂ ਨੇ ਕਿ ਅਸੀਂ ਸਿਰਫ 6 ਮੰਤ ਦਾ ਗੈਪ ਲੈਂਦੇ ਆ ਬਟ ਮੋਸਟ ਓਵਰ ਦਾ ਯੂਨੀਵਰਸਿਟੀਆਂ ਆਸਟ੍ਰੇਲੀਆਸ ਬਾਇ 12 ਮੰਤ ਦਾ ਗੈਪ ਐਕਸੈਪਟ ਕਰ ਲੈਂਦੀਆਂ ਨੇ ਜੀ ਮਨਿੰਦਰ ਗਿੱਲ ਜੀ ਦਾ ਇੱਕ ਹੋਰ ਸਵਾਲ ਹੈ ਹਾਂਜੀ ਆਫਟਰ ਫਾਈਲ ਲਾਂਚ ਕਿੰਨਾ ਟਾਈਮ ਲੱਗਦਾ ਹੈ ਵੀਜ਼ਾ ਲਈ ਮਨਿੰਦਰ ਜੀ ਦੇਖੋ ਇਹ ਡਿਪੈਂਡ ਕਰਦਾ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ ਤੇ ਤੁਸੀਂ ਕਦੋਂ ਅਪਲਾਈ ਕਰ ਰਹੇ ਹੋ ਇਸ ਟਾਈਮ ਜਿਹੜਾ ਵੀਜ਼ਾ ਤੁਹਾਡਾ ਆ ਰਿਹਾ ਹੈ ਉਹ 15 ਡੇਸ ਤੇ ਵੀ ਆ ਰਿਹਾ ਹੈ ਔਰ 1 ਮੰਥ ਵੀ ਆ ਰਿਹਾ ਹੈ ਜੀ ਪ੍ਰਿੰਸੀ ਜੀ ਡਿਪਲੋਮਾ ਸੁਜੈਸਟ ਕਰੋਗੇ ਜੇ ਕੋਈ ਸਟੂਡੈਂਟ ਆਸਟ੍ਰੇਲੀਆ ਜਾ ਕੇ ਡਿਪਲੋਮਾ ਲੈਣਾ ਚਾਹੁੰਦਾ ਹੋਵੇ ਸੈਟ ਡਾਇਰੈਕਟ ਡਿਪਲੋਮਾ ਤਾਂ ਸਜੈਸਟ ਨਹੀਂ ਕਰਦੀ ਮੈਂ ਬਟ ਡਿਪਲੋਮਾ ਟੂ ਡਿਗਰੀ ਜਿਹੜਾ ਬੱਚਾ ਜਾਂਦਾ ਹੈ ਉਹਦਾ ਵੀਜ਼ਾ ਆਂਦਾ ਹੈ ਜੇ ਬੱਚਾ ਕਹੇ ਕਿ ਮੈਂ ਸਿਰਫ 1 ਸਾਲ ਦਾ ਡਿਪਲੋਮਾ ਲੈ ਕੇ ਜਾਣਾ ਚਾਹੁੰਦਾ ਉਹਦੇ ਵਿੱਚ ਬੱਚੇ ਦਾ ਵੀਜ਼ਾ ਨਹੀਂ ਆਏਗਾ ਬਟ ਜੇ ਬੱਚਾ ਕਹੇਗਾ ਕਿ ਬੱਚਾ ਮੀਟ ਨਹੀਂ ਕਰ ਰਿਹਾ ਡਾਇਰੈਕਟ ਐਂਟਰੀ ਰਿਕੁਆਇਰਮੈਂਟ ਔਰ ਉਹ ਡਿਪਲੋਮਾ ਵਾਸਤੇ ਹੀ ਐਲੀਜੀਬਲ ਹੈ ਔਰ ਉਹ ਡਿਪਲੋਮਾ ਟੂ ਡਿਗਰੀ ਕਰ ਰਿਹਾ ਜਿੱਦਾਂ ਬਹੁਤ ਸਾਰੀ ਯੂਨੀਵਰਸਿਟੀ ਲਾਰ ਡ੍ਰੌਪ ਡਿਕਨ ਕਰਟਨ ਡਿਪਲੋਮਾ ਟੂ ਡਿਗਰੀ ਦੇ ਪ੍ਰੋਗਰਾਮਸ ਦਿੰਦੇ ਨੇ ਜੇ ਉਹਦੇ ਵਿੱਚ ਬੱਚਾ ਕਰ ਸਕਦਾ ਹੈ ਉਹ ਅਸੀਂ ਪ੍ਰਮੋਟ ਵੀ ਕਰਦੇ ਹਾਂ ਜੇ ਬੱਚੇ ਦੀ ਪ੍ਰੋਫਾਈਲ ਐਲੀਜੀਬਲ ਹੈ ਉਹਦੇ ਵਾਸਤੇ ਤੇ ਉਹਦੇ 'ਚ ਸਾਡੇ ਵੀਜ਼ਾ ਵੀ ਆਏ ਨੇ ਸਰ ਬਹੁਤ سارے ਜੀ ਪ੍ਰਿੰਸੀ ਜੀ ਕਿੰਦਾ ਦੇ ਪ੍ਰੋਫਾਈਲਸ ਨੂੰ ਤੁਸੀਂ ਰეკਮੈਂਡ ਕਰਦੇ ਹੋ ਕੋਈ ਡਿਪਲੋਮਾ ਲੀਡਿੰਗ ਟੂ ਡਿਗਰੀ 'ਚ ਜਾਵੇ ਸਰ ਦੇਖੋ ਜਿੱਦਾਂ ਬੱਚੇ ਦੀ ਜੇ ਪਰਸੈਂਟੇਜ 65% ਤੋਂ ਘੱਟ ਹੈ ਉਹ ਬੱਚਾ ਡਿਪਲੋਮਾ ਤੋਂ ਡਿਗਰੀ ਵਾਸਤੇ ਜਾ ਸਕਦਾ ਹੈ ਠੀਕ ਹੈ ਜੇ ਬੱਚੇ ਦੇ ਬੈਂਡ ਸਕੋਰ 6 not less than 5.5 ਜਿੱਤਾ ਹੋਊਨ ਸਾਨੂੰ ਕਹ ਲਈ ਸੀ ਕਿ ਮੇਰੇ ਬੈਂਡ ਸਕੋਰ 6 not less than 5.5 ਹੈ ਉਹ ਬੱਚਾ ਵੀ ਡਿਪਲੋਮਾ ਤੋਂ ਡਿਗਰੀ ਵਾਸਤੇ ਜਾ ਸਕਦਾ ਹੈ ਅਗਰ ਕੋਈ ਬੱਚਾ ਯੂਨੀਵਰਸਿਟੀ ਦੀ ਡਾਇਰੈਕਟ ਐਂਟਰੀ ਰਿਕੁਆਇਰਮੈਂਟ ਮੀਟ ਕਰ ਰਿਹਾ ਹੈ ਬਟ ਉਹਨੂੰ ਇਹ ਆ ਕਿ ਮੈਂ ਉੱਥੇ ਜਾ ਕੇ ਇੱਕਦਮ ਤੋਂ ਯੂਨੀਵਰਸਿਟੀ ਚ ਨਹੀਂ ਪੜ ਸਕਦਾ ਉਹ ਸਟੂਡੈਂਟ ਡਿਪਲੋਮਾ ਤੋਂ ਡਿਗਰੀ ਕਰ ਸਕਦਾ ਹੈ ਬਟ ਉਹਨੂੰ ਆਪਣੀ ਐਸਓਪੀ ਜਿਹੜੀ ਜੀਐਸ ਸਟੇਟਮੈਂਟ ਹੁੰਦੀ ਹੈ ਉਹਦੇ ਵਿੱਚ ਇਹ ਸਾਰਾ ਜਸਟੀਫਾਈ ਕਰਨਾ ਪਏਗਾ ਕਿ ਉਹ ਡਿਪਲੋਮਾ ਚ ਕਿਉਂ ਜਾ ਰਿਹਾ ਹੈ ਜੇ ਉਹ ਡਿਗਰੀ ਵਾਸਤੇ ਡਾਇਰੈਕਟਲੀ ਐਲੀਜੀਬਲ ਹੈ ਜੀ ਸੋ ਸਟੂਡੈਂਟਸ ਕੋਈ ਵੀ ਸਵਾਲ ਹੈ ਤੁਹਾਡਾ ਤੁਸੀਂ ਵੀ ਕਾਲ ਕਰ ਸਕਦੇ ਹੋ ਕਮੈਂਟ ਸੈਕਸ਼ਨ ਚ ਆਪਣਾ ਪ੍ਰੋਫਾਈਲ ਸ਼ੇਅਰ ਕਰ ਸਕਦੇ ਹੋ ਆਸਟ੍ਰੇਲੀਆ ਨਾਲ ਰਿਲੇਟਿਡ ਕੋਈ ਵੀ ਡਾਊਟ ਹੈ ਪ੍ਰਿੰਸੀ ਜੀ ਜੇ ਗੱਲ ਕਰੀਏ ਪਰਸਨਲ ਕੁਆਲੀਫਿਕੇਸ਼ਨ ਦੀ ਸਟੂਡੈਂਟ ਦੀ ਮਾਰਕਸ ਕਿੰਨੇ ਕੁ ਹੋਣੇ ਚਾਹੀਦੇ ਆ ਮਿਨਿਮਮ ਸਰ ਦੇਖੋ ਜੇ ਬੱਚਾ ਡਾਇਰੈਕਟ ਯੂਨੀਵਰਸਿਟੀ ਚ ਅਪਲਾਈ ਕਰਨਾ ਚਾਹੁੰਦਾ ਹੈ ਆਫਟਰ 12th ਵਾਲਾ ਸਟੂਡੈਂਟ ਹੈ ਉਹਨੂੰ ਮਿਨੀਮਮ ਮਿਨੀਮਮ 65 ਪਰਸੈਂਟੇਜ ਆਈਦੀ ਹੈ ਡਾਇਰੈਕਟ ਬੈਚਲਰਸ ਵਾਸਤੇ ਅਪਲਾਈ ਕਰਨ ਵਾਸਤੇ ਪਰ ਜੇ ਬੱਚੇ ਦੀ ਪਰਸੈਂਟੇਜ ਘਟਾ ਹੈ 55 ਤੋਂ 65 ਦੇ ਵਿੱਚ ਹੈ ਫਿਰ ਉਹ ਡਿਪਲੋਮਾ ਤੋਂ ਡਿਗਰੀ ਵਾਸਤੇ ਜਾਏਗਾ ਡਾਇਰੈਕਟ ਬੈਚਲਰਸ ਵਾਸਤੇ ਬੱਚਾ ਨੂੰ 6 ਇਚ ਬੈਂਡ ਸਕੋਰ ਚਾਹੀਦੇ ਨੇ ਔਰ ਜੇ ਅਸੀਂ ਦੇਖੀਏ ਡਿਪਲੋਮਾ ਤੋਂ ਡਿਗਰੀ ਤੇ ਉਹਦੇ ਵਿੱਚ ਬੱਚੇ ਦੇ 6.0 ਲੈਸਨ 5.5 ਵੀ ਐਕਸੈਪਟੇਬਲ ਹੁੰਦੇ ਆ ਤੇ ਜੇ ਅਸੀਂ ਸੈਕੰਡ ਦੂਜੀ ਸਾਈਡ ਗੱਲ ਕਰੀਏ ਮਾਸਟਰਸ ਤੇ ਸਟੂਡੈਂਟ ਦੇ ਵਾਸਤੇ ਤੇ ਉਹਨਾਂ ਦੇ ਸੈਕਸ਼ਨ ਟੂ ਸੈਕਸ਼ਨ ਯੂਨੀਵਰਸਿਟੀਆਂ ਕੈਟੇਗੋਰੀਜ਼ ਨੇ ਜਿਹੜੀਆਂ ਇੰਡੀਆ ਦੀਆਂ ਯੂਨੀਵਰਸਿਟੀਆਂ ਨੇ ਉਹਨਾਂ ਦੀ ਪਰਸੈਂਟੇਜ ਡਿਪੈਂਡ ਕਰਦੀ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ 55 ਟੂ 65 ਦੇ ਵਿੱਚ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ ਔਰ 6.5 ਨਾਟ ਲੈਸ ਐਂਡ 6 ਬੈਂਡ ਸਕੋਰ ਚਾਹੀਦੇ ਨੇ ਮਾਸਟਰ ਵਾਲੇ ਬੱਚੇ ਨੂੰ ਜੀ ਮਨਿੰਦਰ ਗਿੱਲ ਜੀ ਦਾ ਇੱਕ ਹੋਰ ਸਵਾਲ ਹੈ ਮੈਮ ਚਾਰਲਸਟਾਵਿੰਨ ਦਾ ਕਿੰਨੇ ਟਾਈਮ ਸੇ ਰਿਸਪਾਂਸ ਆ ਗਿਆ ਮਨਿੰਦਰ ਦੇਖੋ ਸਾਡਾ ਤਾਂ ਇਸ ਟਾਈਮ ਚਾਰਲਸਟਾਵਿੰਨ ਦਾ ਜਿਹੜਾ ਰਿਸਪਾਂਸ ਆ ਉਹ 15 ਡੇਸ ਚ ਵੀ ਆ ਰਿਹਾ ਹੈ ਸਾਡਾ ਲਾਸਟ ਜਿਹੜਾ ਵੀਜ਼ਾ ਆ ਉਹ 15 ਡੇਸ ਚ ਆਇਆ ਹੈ ਇੱਕ ਸਾਡਾ ਵੀਜ਼ਾ 18 ਡੇਸ ਚ ਵੀ ਆਇਆ ਹੈ ਤੁਸੀਂ ਆਪਣੀ ਫਾਈਲ ਕਦੋਂ ਲਗਾਈ ਹੈ ਤੇ ਥੋੜਾ ਵੇਟ ਕਰ ਲਓ ਜੇ ਤੁਸੀਂ ਅਜੇ 10-15 ਦਿਨ ਹੋਏ ਆ ਤਾਂ ਥੋੜਾ ਵੇਟ ਕਰ ਲਓ ਤੁਹਾਡਾ ਵੀਜ਼ਾ ਆ ਜਾਏਗਾ ਸੋ ਸਟੂਡੈਂਟਸ ਫੰਡਸ ਨੂੰ ਲੈ ਕੇ ਵੀ ਕੋਈ ਡਾਊਟ ਹੈ ਤਾਂ ਜ਼ਰੂਰ ਤੁਸੀਂ ਕਾਲ ਕਰ ਸਕਦੇ ਹੋ ਇਕਵਾਦੀ ਸਮਝ ਲੈਣਿਆ ਆਸਟ੍ਰੇਲੀਆ ਚ ਫੰਡਸ ਦਾ ਸਟਰਕਚਰ ਕੀ ਹੈ ਸਟੂਡੈਂਟਸ ਕਿਹੜੀਆਂ ਗਲਤੀਆਂ ਕਰਦੇ ਨੇ ਤੇ ਕਿਹੜੀਆਂ ਪ੍ਰੈਕਟਿਸ ਸਟੂਡੈਂਟਸ ਨੂੰ ਨਹੀਂ ਕਰਨੀਆਂ ਚਾਹੀਦੀਆਂ ਆਸਟ੍ਰੇਲੀਆ ਫੰਡਸ ਦੇ ਮਾਮਲੇ ਦੇ ਵਿੱਚ ਹਾਂਜੀ ਸਰ ਦੇਖੋ ਜਿੱਦਾਂ ਜੇ ਅਸੀਂ ਗੱਲ ਕਰੀਏ ਫੰਡਿੰਗ ਦੀ ਤੇ ਇੱਥੇ ਬਹੁਤ ਸਾਰੇ ਪੰਜਾਬੀ ਲੋਕੀ ਦੰਦ ਹੁੰਦੇ ਆ ਜਿਹੜੇ ਆਈਟੀਆਰ ਹੀ ਨਹੀਂ ਫਿਲ ਕਰਦੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਆਈਟੀਆਰ ਕੀ ਚੀਜ਼ ਹੈ ਤੇ ਜਦੋਂ ਉਹਨਾਂ ਨੇ ਫਾਈਲ ਲਗਾਣੀ ਹੁੰਦੀ ਹੈ ਫਿਰ ਉਹਨਾਂ ਨੂੰ ਪਤਾ ਚੱਲਦਾ ਕਿ ਆਈਟੀਆਰ ਚਾਹੀਦੀ ਆ ਆਸਟ੍ਰੇਲੀਆ ਦੇ ਵਾਸਤੇ ਉਹ ਆਈਟੀਆਰ ਕੱਠੀ ਪਾ ਦਿੰਦੇ ਆ ਸਭ ਤੋਂ ਮੇਨ ਚੀਜ਼ ਹੈ ਕਿ ਆਈਟੀਆਰ ਔਨ ਟਾਈਮ ਫਾਈਲ ਹੋਣੀ ਚਾਹੀਦੀ ਆ ਬੱਚੇ ਦੇ ਪੇਰੈਂਟਸ ਦੀ ਜੇ ਬੱਚੇ ਦੇ ਪੇਰੈਂਟਸ ਦੀ ਆਈਟੀਆਰ ਔਨ ਟਾਈਮ ਫਾਈਲ ਹੋ ਉਹਦੇ ਵੀਜ਼ਾ ਦੇ ਕਾਫੀ ਜ਼ਿਆਦਾ ਚਾਂਸਸ ਬੱਝ ਜਾਂਦੇ ਨੇ ਤੇ ਸੈਕਿੰਡ ਥਿੰਗ ਜਿੱਦਾਂ ਕਈ ਬੱਚੇ ਕਹਿੰਦੇ ਆ ਕਿ ਮੈਡਮ ਤੁਸੀਂ ਪ੍ਰੋਵਾਈਡ ਕਰਵਾ ਦਿਓ ਡਾਕੂਮੈਂਟ ਉਹ ਸਭ ਚੀਜ਼ਾਂ ਚ ਵੀਜ਼ੇ ਨਹੀਂ ਆਉਂਦੇ ਬੱਚਾਂ ਦੇ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਸਾਡੀ ਪ੍ਰੋਫਾਈਲ ਜੇ ਐਲੀਜੀਬਲ ਹੈ ਤੇ ਸਾਨੂੰ ਆਈਟੀਆਰ ਔਰ ਫੰਡਿੰਗ ਵੀ ਜਾਨਵੰਦ ਖਾਣੀ ਪੈਗੀ ਆਸਟ੍ਰੇਲੀਆ ਚ ਆਸਟ੍ਰੇਲੀਆ ਬਹੁਤ ਜ਼ਿਆਦਾ ਸਟਿੱਕ ਹੈ ਤੇ ਇਸ ਕਰਕੇ ਜੇ ਅਸੀਂ ਆਸਟ੍ਰੇਲੀਆਸ ਦੇਖੀਏ ਤੇ ਫੰਡਿੰਗ ਵੀ ਸਾਨੂੰ 12 ਮੰਥ ਹੋਲਡ ਫੰਡਿੰਗ ਚਾਹੀਦੀ ਹੁੰਦੀ ਹੈ ਉਹਦੇ ਵਿੱਚ ਸੇਵਿੰਗਸ ਦਿਖਾ ਸਕਦੇ ਆ ਬੱਚੇ ਫਿਕਸਡ ਡਿਪੋਜ਼ਿਟਸ ਦਿਖਾ ਸਕਦੇ ਆ ਪੀਪੀਐਫ ਜੀਪੀਐਫ ਵੀ ਦਿਖਾ ਸਕਦੇ ਆ ਬਟ ਉਹ ਵਿਡਰਾ ਕਰਵਾਉਣਾ ਪੈਂਦਾ ਹੈ ਸੇਵਿੰਗ ਅਕਾਊਂਟ ਦੇ ਵਿੱਚ ਮਿਨੀਮਮ ਘੇਰਾ ਤਾਂ 14 ਲੱਖ ਤੱਕ ਦੀ ਸਾਨੂੰ ਆਈਟੀਆ ਚਾਹੀਦੀ ਹੁੰਦੀ ਹੈ ਆਸਟ੍ਰੇਲੀਆ ਦੇ ਵਿੱਚ ਤੇ ਜਿਹੜੀ ਫੰਡਿੰਗ ਹੈ ਉਹ ਡਿਪੈਂਡ ਕਰਦਾ ਯੂਨੀਵਰਸਿਟੀ ਟੂ ਯੂਨੀਵਰਸਿਟੀ ਫੀਸ ਅਕੋਰਡਿੰਗ ਓਵਰਲ ਬਜਟ ਬਾਰੇ ਵੀ ਇੱਕ ਓਵਰਵਿਊ ਲੈ ਲੈਂਦੇ ਆ ਕਿੰਨਾ ਕੁ ਪੈਸਾ ਓਵਰਲ ਤੁਹਾਨੂੰ ਚਾਹੀਦਾ ਹੈ ਤੇ ਉਹ ਪੈਸਾ ਕਿਸ ਫਾਰਮ ਦੇ ਵਿੱਚ ਹੋਣਾ ਚਾਹੀਦਾ ਇਸ ਤੋਂ ਬਾਅਦ ਗੱਲ ਕਰਾਂਗੇ ਜਿਹੜਾ ਸਟੱਡੀ ਲੋਨ ਹੁੰਦਾ ਉਹ ਉਹਦੀ ਕੀ ਕੀ ਫੀਜ਼ਿਬਿਲਟੀ ਹੋ ਸਕਦੀ ਹੈ ਹਾਂਜੀ ਤੇ ਸਰ ਜੀ 10 ਸੀ ਜੇ ਦੇਖੀਏ ਓਵਰঅল ਸਾਨੂੰ ਕਿੰਨੀ ਫੰਡਿੰਗ ਚਾਹੀਦੀ ਹੈ ਜਿਹੜੀ ਫੰਡਿੰਗ ਹੁੰਦੀ ਹੈ ਉਹ ਡਿਪੈਂਡ ਕਰਦਾ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ ਕਿ ਯੂਨੀਵਰਸਿਟੀ ਦੀ ਫੀਸ ਕਿੰਨੀ ਆ ਬਟ ਦਾ ਥਿੰਗ ਇਜ਼ ਕਿ ਮਿਨੀਮਮ ਰਿਕੁਆਇਰਮੈਂਟ ਉਹਦੀ ਹੁੰਦੀ ਆ 40 ਲੱਖ ਸਕਦੀ ਕਿਉਂਕਿ ਜਿਹੜੇ ਲਿਵਿੰਗ ਐਕਸਪੈਂਸਸ ਆ ਉਹ ਇਸ ਤੋਂ 16-17 ਲੱਖ ਦੇ ਲਿਵਿੰਗ ਐਕਸਪੈਂਸਸ ਹੀ ਚਾਹੀਦੇ ਹੁੰਦੇ ਨੇ ਆਸਟ੍ਰੇਲੀਆ ਦੇ ਵਿੱਚ ਪਲੱਸ ਸਾਨੂੰ 1 ਸਾਲ ਦੀ ਟਿਊਸ਼ਨ ਫੀਸ ਦਿਖਾਣੀ ਪੈਂਦੀ ਆ ਪਲੱਸ ਸਾਨੂੰ ਲਿਵਿੰਗ ਐਕਸਪੈਂਸਸ ਪਲੱਸ ਟਰੈਵਲ ਐਕਸਪੈਂਸਸ ਵੀ ਰਿਕੁ ਸਰ ਤੁਹਾਡੀ ਵਾਰਸ ਨਹੀਂ ਆ ਰਹੀ ਜੀ ਸੋ ਸਟੂਡੈਂਟਸ ਤੁਹਾਡਾ ਵੀ ਕੋਈ ਸਵਾਲ ਹੈ ਤਾਂ ਤੁਸੀਂ ਕਾਲ ਕਰ ਸਕਦੇ ਹੋ ਜਿਹੜੇ ਸਟੂਡੈਂਟਸ ਦੀ ਆਲਰੇਡੀ ਆਸਟ੍ਰੇਲੀਆ ਫਾਈਲ ਲੱਗੀ ਹੋਈ ਹੈ ਉਹਨਾਂ ਨੂੰ ਵੀ ਕੋਈ ਡਾਊਟ ਹੈ ਤਾਂ ਮੋਸਟ ਵੈਲਕਮ ਜਿਹੜੇ ਪੇਰੈਂਟਸ ਸਾਡਾ ਇਹ ਸੈਸ਼ਨ ਦੇਖ ਰਹੇ ਨੇ ਆਪਣੇ ਬੱਚਿਆਂ ਵਾਸਤੇ ਸਟੱਡੀ ਵੀਜ਼ਾ ਹਜੇ ਪਲਾਨ ਕਰ ਰਹੇ ਨੇ ਯੂ ਆਰ ਮੋਸਟ ਵੈਲਕਮ ਤੁਸੀਂ ਵੀ ਕਾਲ ਕਰਕੇ ਕੁਝ ਵੀ ਪੁੱਛਣਾ ਚਾਹੁੰਦੇ ਹੋ ਸਾਡੇ ਐਕਸਪਰਟਸ ਨਾਲ ਗੱਲ ਕਰ ਸਕਦੇ ਹੋ ਸੋ ਓਵਰਆਲ ਬਜਟ ਬਾਰੇ ਗੱਲ ਕਰ ਲਈ ਹੈ ਇਸ ਤੋਂ ਪਹਿਲਾਂ ਅਸੀਂ ਫੰਡਸ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਸਾਰੀ ਇਨਫੋਰਮੇਸ਼ਨ ਸ਼ੇਅਰ ਕੀਤੀ ਹੁਣ ਗੱਲ ਕਰਦੇ ਹਾਂ ਇਨਟੇਕ 'ਚ ਕਿੰਨਾ ਸਮਾਂ ਰਹਿ ਗਿਆ ਜੇ ਤੁਸੀਂ ਅਪਲਾਈ ਕਰਨਾ ਸਰ ਦੇਖੋ ਇਸ ਟਾਈਮ ਜੇ 2024 ਪਾਸ ਆਊਟ 12th ਪਾਸ ਆਊਟ ਸਟੂਡੈਂਟ ਹੈ ਉਹਦੇ ਕੋਲ ਜਿਤਾ ਅਸੀਂ ਪਹਿਲਾਂ ਵੀ ਗੱਲ ਕਰਕੇ ਜੁਲਾਈ ਇਨਟੇਕ ਲਾਸਟ ਇਨਟੇਕ ਹੈ ਔਰ ਇਸ ਟਾਈਮ ਯੂਨੀਵਰਸਿਟੀ ਦੀਆਂ ਐਪਲੀਕੇਸ਼ਨ ਡੈਡਲਾਈਨਸ ਆਨੀਆਂ ਸਟਾਰਟ ਹੋ ਗਈਆਂ ਨੇ ਤੇ ਬੱਚੇ ਨੂੰ ਐਸੂਨ ਐਸ ਪੋਸੀਬਲ ਆਪਣੀ ਐਪਲੀਕੇਸ਼ਨ ਅਪਲਾਈ ਕਰਵਾ ਦੇਣੀ ਚਾਹੀਦੀ ਹੈ ਬਿਕਾਜ਼ ਅਪ੍ਰੈਲ ਆਲਰੇਡੀ 10th ਅਪ੍ਰੈਲ ਹੋ ਗਈ ਅੱਜ ਤੇ ਜੇ ਬੱਚਾ ਜੁਲਾਈ ਇਨਟੈਕ ਵਾਸਤੇ ਜਾਣਾ ਚਾਹੁੰਦੇ ਹੋ ਉਹਨੂੰ ਆਪਣਾ ਪੂਰਾ ਪ੍ਰੋਸੈਸ ਕਰਵਾਉਣਾ ਹੈ ਜੀਐਸਪੀ ਕੰਪਲੀਟ ਕਰਵਾਉਣਾ ਹੈ ਵੀਜ਼ਾ ਫਾਈਲ ਵੀ ਕਰਨੀ ਹੈ ਵੀਜ਼ਾ ਦਾ ਵੇਟ ਵੀ ਕਰਨਾ ਹੈ ਸੋ ਥਿਸ ਇਜ਼ ਗੁੱਡ ਟਾਈਮ ਫਾਰ ਅਪਲਾਈ ਇਨ ਜੁਲਾਈ ਇਨ ਇਕ ਓਨਲੀ ਸੋ ਹੁਣ ਗੱਲ ਕਰਦੇ ਆ ਕੋਰਸਿਸ ਦੀ ਪ੍ਰਿੰਸੀ ਜੀ ਜਿਵੇਂ ਕਿ ਸਾਰੇ ਸਟੂਡੈਂਟਸ ਵੀ ਆਈ ਥਿੰਕ ਜਾਣਦੇ ਨੇ ਕਿ ਕੋਰਸ ਰੈਲੇਵੈਂਸੀ ਨੂੰ ਲੈ ਕੇ ਆਸਟ੍ਰੇਲੀਆ ਕਾਫੀ ਸਟ੍ਰਿਕਟ ਹੈ ਸੋ ਬਹੁਤ ਇੰਪੋਰਟੈਂਟ ਹੈ ਕੋਰਸ ਤੁਸੀਂ ਕਿਸ ਤਰੀਕੇ ਨਾਲ ਚੂਜ਼ ਕਰਦੇ ਹੋ स्टार्ट कर दे नॉन मेडिकल वाले स्टूडेंट्स तो नॉन मेडिकल वाले स्टूडेंट्स वास्ते रेलेवेंसी के हिसाब नाल बेस्ट कोर्सेज केड़े केड़े ने सर इस टाइम जैसी गल करिए रेलेवेंसी और कोर्स जड़े बहुत अच्छे पॉपुलर कोर्सेज ने नॉन मेडिकल वाला बच्चा बैचलर ऑफ आईटी से जा सकता है बैचलर ऑफ इंजीनियरिंग बैचलर ऑफ डाटा साइंस बैचलर ऑफ आर्टिफिशियल इंटेलिजेंसी हुन एक नया प्रोग्राम भी आ रहा है जो काफी पॉपुलर है साइबर सिक्योरिटी ते ए सारे कोर्सेज नॉन मेडिकल वाला स्टूडेंट ले सकता है और ए आई साइबर सिक्योरिटी और डाटा साइंस काफी अच्छे प्रोग्राम ने और काफी यूनिक प्रोग्राम ने और इना दे विच इन फ्यूचर बहुत ज्यादा स्कोप आएगी बच्चे का बहुत अच्छा फ्यूचर रहेगा इन कोर्सेज सो so स्टूडेंट्स बड़े ध्यान नाल अपना कोर्स चूज करो नॉन मेडिकल बारे गल की इस तो बाद असी मेडिकल कमर्स आर्ट्स सारिया स्ट्रीम्स दिया ऑप्शनस बारे ਡਿਟੇਲ ਦੇ ਵਿੱਚ ਡਿਸਕਸ਼ਨ ਕਰਾਂਗੇ ਕਿ ਕਿਸ ਤਰੀਕੇ ਨਾਲ ਤੁਸੀਂ ਆਪਣਾ ਕੋਰਸ ਸਿਲੈਕਟ ਕਰੋ ਨਾਲ ਦੀ ਨਾਲ ਅਸੀਂ ਕਮੈਂਟਸ ਪਾ ਰਹੀਆਂ ਅਸੀਂ ਕਾਲ ਲੈ ਲੈਂਦੇ ਆ ਪਹਿਲਾਂ ਜੀ ਹੈਲੋ ਹੈਲੋ ਹਾਈ ਗੁੱਡ ਆਫਨ ਐਕਚੁਅਲੀ ਮੇਰੇ ਕੋਲ ਆਸਟ੍ਰੇਲੀਆ ਲੈ ਕੇ ਅਬਾਊਟ ਸੀ ਨਾਲ ਗੱਲ ਕਰਨੀ ਸੀ ਹਾਂਜੀ ਹਾਂਜੀ ਦੱਸੋ ਅ ਸੋ ਐਕਚੁਅਲੀ ਅਸੀਂ ਪਹਿਲੇ ਲੈਣ ਸੀ ਮੈਂ ਮੇਰਾ ਕੋਮਰਸ ਦੀ ਫੀਸ ਜੈ ਨਾ ਕੀ ਡਾਟਾ

ਦੈਟ ਇਜ਼ ਇਨਫ ਬਿਕੋਜ਼ ਤਾਂ ਉਹ ਸਿਰਫ ਲਿਵਿੰਗ ਐਕਸਪੈਂਸਸ ਆਰ ਟਰੈਵਲ ਐਕਸਪੈਂਸਸ ਦਿਖਾਣੇ ਨੇ ਤੇ ਮੇਰੇ ਪਾਪਾ ਦੀ ਆਈਡੀਆਰ ਬਣਦੀ ਹੈ 13 ਲੱਖ ਓਕੇ ਹਮ ਗਵਰਨਮੈਂਟ ਆਪ ਹੈ ਹਮ ਹਮ ਤੇ ਦੈਟ ਇਜ਼ ਇਨਫ ਨਹੀਂ 13 ਲੱਖ ਨਾਟ ਇਨਫ ਬਿਕੋਜ਼ ਜਿਹੜੇ ਲਿਵਿੰਗ ਐਕਸਪੈਂਸਸ ਨੇ ਉਹ ਹੀ 16 ਤੋਂ 17 ਲੱਖ ਹੋ ਜਾਂਦੇ ਨੇ ਤੇ ਤੁਹਾਨੂੰ ਫੰਡਿੰਗ ਦਿਖਾਣੀ ਪੈਗੀ ਜੇ ਤੁਹਾਡੇ ਫਾਦਰ ਦੀ 20 ਪਲੱਸ ਆਈਟੀਆਰ ਹੁੰਦੀ ਫਿਰ ਤੁਸੀਂ ਚਾਹੇ ਨਾ ਵੀ ਦਿਖਾਉਂਦੇ

ਜਿਹੜੀ ਤੁਹਾਡੀ ਰਿਕੁਆਇਰਮੈਂਟ ਆ ਉਹ ਸੌਰੀ ਬਟ ਆਈਟੀਆਰ ਕਾ ਹੈ ਨਹੀ ਆਈਟੀਆਰ 13 ਲੱਖ ਦੀ ਹੈ ਨਾ ਤੁਹਾਡੇ ਕੋਲ ਹਾਂਜੀ ਤੁਹਾਡਾ ਆਈਟੀਆਰ ਪੇਰિયਰ ਮੇਰੇ ਪਪਾ ਦੇ 13 ਲੱਖ ਬਣ ਜਾਂਦੀ ਹੈ ਹਾਂ that is enough ਐਕਟਿਵ ਗਵਰਨਮੈਂਟ ਜੌਬ ਹੈ ਤਾਂ ਮੰਥਲੀ ਪੇ ਰੇਟ ਉਸੇ ਨਹੀਂ ਹੁੰਦਾ ਹੂੰ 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 ਲਾਈਕ 1 ਲੱਖ ਤੋਂ ਹत्ता ਕਿੰਨੀ ਚਾਹਤਾ ਹੈ ਹਾਂਜੀ ਐਵਰੀ ਮੰਥ ਤੇ ਜਿੰਦਾ ਤੁਹਾਡੀ ਆਈਟੀਆ ਇਨਫ ਹੈ ठीक है बट तानो फंडिंग दिखानी पड़ेगी जिन्नी टाडी आईडिया रा आई ओदे नाल फंडिंग दिखानी पड़ेगी जे टाडी आईडिया दी आई एक ना स्लैग होंदी है हाई कमीशन दी आईडिया दी जे तुसी तो ओ मीट कर दियो ओदे बाद फंडिंग नहीं दिखानी होंगी बट उस स्लैग तो सी मीट नहीं कर रहे हो ओदे वास्ते आईडिया ज्यादा चाहिदी हुंदिया हुं ने सो द थिंग इज की तानो फंडिंग दिखानी पड़ेगी फंडिंग दिखाना मैंडेटरी है और मैं ये रिकमेंड करूंगी की फंडिंग दिखाओ सो दैट प्रोफाइल स्ट्रांग ले एक त वन ईयर दी ट्यूशन फीस पे करी हुई है ऑस्ट्रेलिया एक्सैप्ट करता पीपीएफ जी पी एफ ऑस्ट्रेलिया पी पी एफ जी पी एफ ओद ही एक्सैप्ट कर फंड्रो करवाओ से ਅਸੀਂ 90% ਵਿਦਰੋ ਕਰਾ ਸਕਦੇ ਆ ਹਾਂਜੀ ਐਕਚੁਅਲੀ ਤੁਹਾਨੂੰ ਉਹਦੇ ਵਿੱਚ ਕਾਫੀ ਜ਼ਿਆਦਾ ਫੰਡਸ ਮਿਲ ਲਾਈਕ ਸਾਨੂੰ ਇੰਟਰਸਟ ਬਹੁਤ ਚੰਗਾ ਮਿਲਦਾ ਸੀ ਨਾ ਉੱਤੇ ਹਮਮ ਲਾਈਕ ਆਲਮੋਸਟ 8 ਟੂ 9 ਬਿਕਸ ਦਾ ਮਨ ਜੋ ਹੈ ਹਮਮ ਤਾਂ ਸਾਨੂੰ ਕਾਫੀ ਜ਼ਿਆਦਾ ਦਿੱਤੇ ਮਿਲਦਾ ਸੀ ਜੇ ਅਸੀਂ ਡਿਡ ਨਾਟ ਵਾਂਟ ਟੂ ਵੇਸਟ ਕਿ ਅਸੀਂ ਸਾਡੀ ਹੱਡੀ ਨਹੀਂ ਕਰਵਾ ਲਵਾਂਗੇ ਤੇ ਉਸ ਤੋਂ ਬਾਅਦ ਆਬਵੀਅਸਲੀ ਉਹ ਰਿਟਰਨ ਨਹੀਂ ਲੈਂਦੇ ਬਟ ਫੰਡਿੰਗ ਤਾਂ ਤੁਹਾਨੂੰ ਦਿਖਾਣੀ ਪੈਗੀ ਨਾ ਜੇ ਤੁਸੀਂ ਆਪਣਾ ਵੀਜ਼ਾ ਲੈਣਾ ਹੈ ਹੁਣ ਦੇਖੋ ਵੀਜ਼ਾ ਤਾਂ ਲੈਣਾ ਹੈ ਵੀਜ਼ਾ ਮੈਂਡੇਟਰੀ ਹੈ ਬਿਕੋਜ਼ ਤੁਸੀਂ 1 ਸਾਲ ਦੀ ਟਿਊਸ਼ਨ ਫੀਸ ਪੇ ਕੀਤੀ ਹੈ अपनी भी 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 पे करोगे ज़्यादा है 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 ठीक है? तो फिर कोई भी ये नहीं चाहेगा कि साड़ी आए है ना रिकमेंडेबल प्रोफाइल काउंसलर ने दिखानी पेगी मेडिटरी तीन चार लाखा

ਰੈਪਿਟਡ ਹੈ ਲਾਈਕ ਰੈਪਿਟਡ ਹੈ ਇੰਸਟੀਚਿਊਟ ਹੈ ਕਾਫੀ ਅੱਛਾ ਇੰਸਟੀਚਿਊਟ ਆ ਆਸਟ੍ਰੇਲੀਆ ਦਾ ਠੀਕ ਹੈ ਤੇ ਐਕਚੁਅਲੀ ਮੈਂ ਇੱਕ ਹੋਰ ਕੁਐਸਚਨ ਸੀ ਮੈਂ ਲਾਸਟイヤー ਮੈਂ 2024 ਵਿੱਚ ਕੰਪਲੀਟ ਕੀਤੀ ਹੈ ਆਪਣੀ ਕਾਲਜ I ਮੀਨ I ਮੀਨ 12th 12th ਤੇ ਉਸ ਤੋਂ ਬਾਅਦ ਮੈਂ ਫਿਰ ਅਪਲਾਈ ਨਹੀਂ ਕੀਤਾ ਸੀ ਲਗਭਗ ਲਾਸਟイヤー ਫਿਰ ਸੀਗੇ ਨੇ ਉਸੇ ਅਪਲਾਈ ਨਹੀਂ ਕੀਤਾ ਜਿਸੇ ਅਬ ਡਿਸਾਈਡਡ ਕਿ ਅਸੀਂ ਕਰ ਲੈਂਦੇ ਆ ਅਪਲਾਈ ਬਟ ਆਬਵੀਸਲੀ ਹਾਲ ਤਾਂ ਉਹ ਗੈਪ ਆ ਗਿਆ ਸੀ ਓਕੇ ਤੇ ਉਸ ਗੈਪ ਚ ਤੁਸੀਂ ਕੁਝ ਕਰਿਆ ਸੀਗਾ ਜਾਂ ਫਿਰ ਟੋਟਲੀ ਫ੍ਰੀ ਸੀਗੇ

Thank you. Thank you. So the thing is कि ऑस्ट्रेलिया करना चाहते हो और तुसी 2024 पास आउट हो, ते तुसी तुसी 2024 2024 हो हो इस कर सकते ये है is the last intake for 2024, पास आउट जे है जुलाई और कोई देते नंबर दे भी और एक मुस्कान का क्वेश्चन है मैम हमने ऑस्ट्रेलिया में फाइल लगाई है फिफ्टीन डेज हो गए हैं कोई अपडेट नहीं आया मुस्कान पहला आयाम करो कि तुसी केड़े वीजा वास्ते स्टडी वीजा वास्ते फाइल लगाई है और जो फिफ्टीन डेज से कुछ नहीं आया तो तुसी वेट कर लो डिपेंड करता है यूनिवर्सिटी टू तो यूनिवर्सिटी ठीक है वीजा आ जाएगा बहुत जल्दी ਜੀ ਇੱਕ ਮੁਸਕਾਨ ਜੀ ਦਾ ਕਮੈਂਟ ਹੈ ਹਾਂ ਜੀ ਇਹ ਮੈਂ ਕਰਦਾ ਸਰ ਇਹਨਾਂ ਦੀ ਕੁਇਰੀ ਥੋ ਸਟੂਡੈਂਟਸ ਲਾਸਟ ਕੁਛ ਟਾਈਮ ਬਚਿਆ ਹੈ ਕਿਸੇ ਵੀ ਸਟੂਡੈਂਟ ਦਾ ਸਵਾਲ ਹੈ ਤਾਂ ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ हां जी मुस्कान ਜੇ ਸਟੱਡੀ ਵੀਜ਼ਾ ਤੁਸੀਂ ਅਪਲਾਈ ਕਰਿਆ ਔਰ 15 ਡੇਸ ਚ ਕੁਝ ਨਹੀਂ ਆਇਆ ਤੁਸੀਂ ਵੇਟ ਕਰ ਲਓ ਵਿਦਿਨ ਅ ਮੰਥ ਰਿਜ਼ਲਟ ਆ ਜਾਏਗਾ ਟਟਾ ਸੋ ਸਟੂਡੈਂਟਸ ਆਪਾਂ ਗੱਲ ਕਰ ਰਹੇ ਸੀਗੇ ਨਾਲ ਦੀ ਨਾਲ ਜਿਹੜੇ ਕੋਰਸੇਸ ਨੇ ਉਹ ਬਹੁਤ ਰੈਲੇਵੈਂਸੀ ਬਹੁਤ ਇੰਪੋਰਟੈਂਟ ਐ ਨਾਨ ਮੈਡੀਕਲ ਬਾਰੇ ਓਲਰੇਡੀ ਗੱਲ ਕਰ ਚੁੱਕੇ ਆ ਸੋ ਆਰਟਸ ਵਾਲਿਆਂ ਨੂੰ ਬਹੁਤ ਹੁੰਦਾ ਹੈ ਉਹਨਾਂ ਵਾਸਤੇ অপਸ਼ਨਸ ਘੱਟ ਨੇ ਸੋ ਉਹ ਜ਼ਰੂਰ ਐਕਸਪਲੋਰ ਕਰ ਲੈਣੇ ਆ ਆਸਟ੍ਰੇਲੀਆ ਚ ਆਰਟਸ ਵਾਲਿਆਂ ਵਾਸਤੇ ਕੀ ਕੀ ਪੋਸਿਬਿਲਿਟੀਜ਼ ਨੇ ਸਲ ਦੇਖੋ ਆਰਟਸ ਵਾਲੇ ਬੱਚਿਆਂ ਦੇ ਵਾਸਤੇ ਆਪਸ਼ਨਸ ਬਹੁਤ ਘੱਟ ਹੁੰਦੀਆਂ ਨੇ ਸਾਨੂੰ ਪਤਾ ਹੈ ਬਟ ਦਾ ਥਿੰਗ ਇਜ਼ ਕਿ ਆਰਟਸ ਵਾਲੇ ਸਟੂਡੈਂਟ ਕਈ ਵਾਰੀ ਕੀ ਹੁੰਦਾ ਬੱਚਾ ਨੂੰ ਨਹੀਂ ਪਤਾ ਹੁੰਦਾ ਸੀ ਕੀ ਸਬਜੈਕਟ ਲੈਣੇ ਨੇ ਤੇ ਉਹ ਇਦਾਂ ਹੀ ਦੇ ਸਬਜੈਕਟ ਲੈ ਲੈਂਦੇ ਨੇ 뮤직 ਵੋਕਲੀਏ ਵੋ ਉਹਨਾਂ ਦੇ ਬੈਸਟ 4 ਸਬਜੈਕਟ ਨਹੀਂ ਹੋ ਪਾਉਂਦੇ ਆਸਟ੍ਰੇਲੀਆ ਦੇ ਵਿੱਚ ਬੈਸਟ 4 ਸਬਜੈਕਟ ਹੋਣਾ ਬਹੁਤ ਮੰਡੇਟਰੀ ਹੈ ਜੇ ਬੱਚਾ ਆਰਟਸ ਬੈਕਗ੍ਰਾਉਂਡ ਤੋਂ ਹੈ ਫਿਰ ਵੀ ਉਹਨੂੰ ਬੈਸਟ 4 ਸਬਜੈਕਟ ਲੈਣੇ ਮੰਡੇਟਰੀ ਨੇ ਜੇ ਤੁਮਨ ਲੋ ਇਕਨੋਮਿਕਸ ਹੋ ਗਿਆ ਹਿਸਟਰੀ ਹੋ ਗਿਆ ਫਿਰ ਪੋਲੀਟੀਕਲ ਸਾਇੰਸ ਹੋ ਗਿਆ ਇੱਕ ਲੈਂਗੁਏਜ ਸਬਜੈਕਟ ਹੁੰਦਾ ਹੈ ਇੰਗਲਿਸ਼ ਇਦਾਂ ਦੇ ਸਬਜੈਕਟ ਜੇ ਬੱਚਾ ਲੈਂਦਾ ਹੈ ਔਰ ਬੱਚੇ ਕੋਲ ਪੋਲੀਟੀਕਲ ਸਾਇੰਸ ਹੈ ਤੇ ਉਹ ਬੈਚਲਰ ਆਫ ਇੰਟਰਨੈਸ਼ਨਲ ਰਿਲੇਸ਼ਨਸ਼ਿਪ ਵਾਸਤੇ ਜਾ ਜਾ ਸਕਦਾ ਹੈ ਜੇ ਇਕਨੋਮਿਕਸ ਹੈ ਉਹਦੇ ਬੈਕਗ੍ਰਾਉਂਡ ਵਾਸਤੇ ਜਾ ਸਕਦਾ ਹੈ ਬਟ ਆਰਟਸ ਵਾਲੇ ਬੱਚੇ ਦੇ ਵਾਸਤੇ ਚੂਜ਼ ਕਰਨਾ ਥੋੜਾ ਡਿਫਿਕਲਟ ਹੁੰਦਾ ਹੈ ਕਿਉਂਕਿ ਉਹਨਾਂ ਨੇ ਚਾਰ ਸਬਜੈਕਟ ਨਹੀਂ ਬਣਦੇ ਤੇ ਉਹਨਾਂ ਨੂੰ ਇਹ ਮੇਕ ਸ਼ੋਰ ਕਰਨਾ ਚਾਹੀਦਾ ਹੈ ਕਿ ਜਦੋਂ ਆਪਣੀ ਪਲਸ 2 స్టార్ਟ ਕਰਦੇ ਆ ਬੱਚੇ ਦੇ ਉਹਨਾਂ ਨੂੰ ਸਬਜੈਕਟ ਬਹੁਤ ਅੱਛੀ ਤਰ੍ਹਾਂ ਚੂਜ਼ ਕਰਕੇ ਲੈਣੇ ਚਾਹੀਦੇ ਨੇ। ਜੀ ਸੋ ਸਟੂਡੈਂਟਸ ਬਹੁਤ ਧਿਆਨ ਨਾਲ ਤੁਸੀਂ ਵੀ ਆਪਣੇ ਸਬਜੈਕਟ ਚੂਜ਼ ਕਰੋ ਕਿਉਂਕਿ ਆਸਟ੍ਰੇਲੀਆ ਬਹੁਤ ਪਾਰਟਿਕੂਲਰ ਹੈ ਜਦੋਂ ਰੈਲੇਵੈਂਸੀ ਆਫ ਕੋਰਸਸ ਦੀ ਗੱਲ ਆਉਂਦੀ ਹੈ ਕਮਰਸ ਵਾਲੇ ਸਟੂਡੈਂਟਸ ਵਾਸਤੇ ਕੀ ਆਪਸ਼ਨਸ ਨੇ ਪ੍ਰਿੰਸੀ ਜੀ ਸਰ ਕਮਰਸ ਵਾਲਾ ਬੱਚਾ ਬੈਚਲਰ ਆਫ ਕਮਰਸ ਵੀ ਜਾ ਸਕਦਾ ਹੈ ਬੈਚਲਰ ਆਫ ਅਕਾਊਂਟਿੰਗਸ ਵੀ ਜਾ ਸਕਦਾ ਹੈ ਬੈਚਲਰ ਆਫ ਬਿਜ਼ਨਸ ਵੀ ਜਾ ਸਕਦਾ ਹੈ। ਬਟ ਜੇ ਬੈਚਲਰ ਆਫ ਕਾਮਰਸ ਵਾਲਾ ਬੱਚਾ ਹੈ ਤੇ ਰਿਕਮੈਂਡੇਬਲ ਹੈ ਕਿ ਬੈਚਲਰ ਆਫ ਅਕਾਊਂਟਿੰਗ ਜਾਂ ਕਾਮਰਸ ਚ ਜਾਏ ਉਹਦੇ ਚ ਵੀਜ਼ਾ ਸਕਸੈਸ ਰੇਟ ਵੀ ਥੋੜਾ ਜ਼ਿਆਦਾ ਹੈ bizness ਥੋੜਾ ਜਨਰਿਕ ਪ੍ਰੋਗਰਾਮ ਹੋ ਜਾਂਦਾ ਹੈ ਪ੍ਰਿੰਸੀ ਜੀ ਆਈਟੀਆਰ ਨੂੰ ਲੈ ਕੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਫਾਈਲਿੰਗ ਕਰਦੇ ਵਕਤ ਸਰ ਆਈਟੀਆਰ ਇੱਕ ਤਾਂ ਔਨ ਟਾਈਮ ਫਿਲਡ ਹੋਣੀ ਚਾਹੀਦੀਆਂ ਨੇ ਆਈਟੀਆਰ ਇਦਾਂ ਨਾ ਕਰੇ ਬੱਚਾ ਕਿ ਅੱਜ ਹੀ ਸਾਰੀਆਂ ਆਈਟੀਆਰ ਭਰਵਾਤੀਆਂ ਰੀਸੈਂਟ ਆਈਟੀਆਰ ਯੂਨੀਵਰਸਿਟੀਆਂ ਐਕਸੈਪਟ ਨਹੀਂ ਕਰਦੀਆਂ ਹੁਣ ਆਸਟ੍ਰੇਲੀਆ ਨੇ ਵੈਸੇ ਵੀ ਬਹੁਤ ਸਟਿਕਨੈਸ ਕਰਦੀ ਹੈ ਤੇ ਇਸ ਕਰਕੇ ਆਈਟੀਆਰ ਦੀ ਇਹ ਸਭ ਚੀਜ਼ ਇਹ ਦੇਖਣਾ ਪੈਂਦਾ ਹੈ ਦੂਜਾ ਇਹ ਵੀ ਚੈੱਕ ਕਰਨਾ ਪੈਂਦਾ ਕਿ ਜੇ ਤੁਸੀਂ ਆਈਟੀਆਰ ਫਿਲ ਕਰਦੇ ਹੋ ਤੇ ਉਹ ਜੈਨੂਇਨ ਆਈਟੀਆਰ ਹੋਣੀ ਚਾਹੀਦੀ ਹੈ ਇਦਾਂ ਨਹੀਂ ਕਿ ਜੇ ਮੰਨ ਲਓ 7 ਲੱਖ ਇਨਕਮ ਤੁਸੀਂ ਫਿਲ ਕਰ ਰਹੇ ਹੋ ਤੇ ਤੁਹਾਡੀ ਸਿਰਫ ਅਕਾਊਂਟ ਚ ਜਿਹੜੀ ਇਨਕਮ ਆ ਰਹੀ ਹੈ ਉਹ 2 ਜਾਂ 3 ਲੱਖ ਹੈ ਉਹ ਚੀਜ਼ ਇੱਕ ਦੇਖਣੀ ਚਾਹੀਦੀ ਆ ਬੰਦੇ ਨੂੰ ਕਿ ਤੁਹਾਡੇ ਕੋਲ ਤੁਸੀਂ ਜਿਹੜੀ ਜੀ ਸੋ ਸਟੂਡੈਂਟਸ ਥੋੜਾ ਜਿਹਾ ਨੈਟਵਰਕ ਦਾ ਇਸ਼ੂ ਆ ਆਈ ਹੋਪ ਜਲਦੀ ਰੀਕਨੈਕਟ ਕਰਾਂਗੇ ਤੁਹਾਡੇ ਨਾਲ ਆਸਟ੍ਰੇਲੀਆ ਬਾਰੇ ਗੱਲ ਕਰ ਰਹੇ ਹਾਂ ਤੇ ਲਾਸਟ 5-6 ਮਿੰਟ ਹੋਰ ਨੇ ਅੱਜ ਦੇ ਸੈਸ਼ਨ ਦੇ ਸੋ ਕੋਈ ਵੀ ਸਵਾਲ ਹੈ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਆਪਣਾ ਸਵਾਲ ਸ਼ੇਅਰ ਕਰ ਦਿਓ ਹੁਣ ਇਸ ਤੋਂ ਬਾਅਦ ਅਸੀਂ ਇੱਕ ਤਾਂ ਆਈਟੀਆਰ ਬਾਰੇ ਗੱਲ ਕਰਾਂਗੇ ਆਸਟ੍ਰੇਲੀਆ ਆਈਟੀਆਰ ਬਾਰੇ ਉਸ ਤੋਂ ਇਲਾਵਾ ਗੱਲ ਕਰਾਂਗੇ ਸਪਾਊਸ ਕੀ ਕੀ ਮਿਸਟੇਕ ਕਰਦੇ ਨੇ ਸਟੂਡੈਂਟਸ ਜਿਨ੍ਹਾਂ ਨੇ 스파우스 ਦੀ ਫਾਈਲ ਲਾਈ ਹੁੰਦੀ ਹੈ ਕੀ ਮਿਸਟੇਕਸ ਨੇ ਜਿਹੜੀਆਂ ਤੁਸੀਂ ਨਾ ਕਰੋ ਤਾਂ ਕਿ इजीली 스파우스 ਵੀਜ਼ਾ ਆਸਟ੍ਰੇਲੀਆ ਦਾ ਤੁਹਾਡਾ ਆ ਜਾਵੇ ਕੋਈ ਵੀ ਸਵਾਲ ਹੈ ਤੁਸੀਂ ਕਮੈਂਟ ਸੈਕਸ਼ਨ ਚ ਜ਼ਰੂਰ ਨਾਲ ਦੀ ਨਾਲ ਆਪਣਾ ਪ੍ਰੋਫਾਈਲ ਸ਼ੇਅਰ ਕਰ ਦਿਓ ਆਪਣਾ ਜਿਹੜਾ ਸਵਾਲ ਹੈ ਉਹ ਸ਼ੇਅਰ ਕਰ ਦਿਓ ਜਾਂ ਫਿਰ ਤੁਸੀਂ ਕਾਲ ਵੀ ਕਰ ਸਕਦੇ ਹੋ ਕਾਲ ਲਈ ਨੰਬਰ ডিসਪਲੇ ਹੋ ਰਿਹਾ ਹੈ 9343624902 ਸੋ ਲਾਸਟ ਕੁਝ ਮਿੰਟਸ ਨੇ ਸਟੂਡੈਂਟਸ ਕੋਸ਼ਿਸ਼ ਰਹੇਗੀ ਲਾਸਟ ਦੇ ਮਿੰਟਾਂ ਚ ਵੀ ਜੇ ਸਟੂਡੈਂਟਸ ਦੀ ਕੁਝ ਪ੍ਰੋਬਲਮਸ ਦਾ ਹੱਲ ਹੋ ਸਕੇ ਤਾਂ ਸੋ ਤੁਸੀਂ ਕਾਲ ਵੀ ਕਰ ਸਕਦੇ ਹੋ ਕਮੈਂਟ ਸੈਕਸ਼ਨ ਚ ਆਪਣਾ ਪ੍ਰੋਫਾਈਲ ਵੀ ਸ਼ੇਅਰ ਕਰ ਸਕਦੇ ਹੋ

ਕੁਚ ਯੂਨੀਵਰਸਿਟੀਆਂ ਇੱਕ ਸਾਲ ਪੁਰਾਣੀ ਮੈਰਿਜ ਲੈਂਦੀਆਂ ਨੇ ਕੁਝ ਯੂਨੀਵਰਸਿਟੀਆਂ 2 ਸਾਲ ਪੁਰਾਣੀ ਮੈਰਿਜ ਲੈਂਦੀਆਂ ਨੇ ਬਟ ਕੁਝ ਜਿੰਨਾ ਲੋਕਾਂ ਦੇ ਮਾਈਂਡ 'ਚ ਇਹ ਹੁੰਦਾ ਹੈ ਕਿ ਅਸੀਂ ਹੁਣ ਵਿਆਹ ਕਰਾ ਲਿਆ ਤੇ ਅਸੀਂ ਮਹੀਨੇ ਬਾਅਦ ਪਾਇਲਾ ਦਈਏ ਰੀਸੈਂਟ ਮੈਰਿਜ ਆਸਟ੍ਰੇਲੀਆ 'ਚ ਐਕਸੈਪਟੇਬਲ ਨਹੀਂ ਹੁੰਦੀ ਆ ਮਿਨਿਮਮ ਮਿਨਿਮਮ 1 ਇਅਰ 올ਡ ਮੈਰਿਜ ਚਾਹੀਦੀ ਆ ਪਲੱਸ ਪਾਊਸ ਕੇਸ 'ਚ ਇੱਕ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਬੱਚਿਆਂ ਨੂੰ ਕਿ ਜਿਹੜੇ ਬੱਚੇ ਫਾਈਨੈਂਸ਼ੀਅਲ ਸਪਨੇ ਪੰਟ ਸ਼ੋ ਕਰਵਾਉਂਦੇ ਨੇ ਉਹ 50-50 ਹੋਣੇ ਚਾਹੀਦੇ ਨੇ बच्चा नु ए हुंदा है कि साडी मैरिज हो गई है ते हुन साडा 100% स्पोंसर इन लॉस कर दे या साडे अपने पेरेंट्स कर दे बट 50-50 परसेंटेज स्पोंसर जे दोनों कर दे आ ते ओदे विच प्रोफाइल भी स्ट्रांग हुंदी है वीजा भी आंदा है बच्चे दा और दोनों ग्रेजुएट होने चाहिए ने जो मिनिमम ऑस्ट्रेलिया दी रिक्वायरमेंट हुंदी है जी सो बजट दे हिसाब नाल की ਸਰ ਬਜਟ ਕਾਫੀ ਜ਼ਿਆਦਾ ਉੱਪਰ ਚਲ ਜਾਂਦਾ बिकॉज ਜਿਹੜੇ ਲਿਵਿੰਗ ਐਕਸਪੈਂਸਸ ਹੁੰਦੇ ਨੇ ਉਹ ਸਪਾਊਸ ਦੇ ਵੀ ਸ਼ੋ ਕਰਵਾਣੇ ਨੇ ਟਰੈਵਲ ਵੀ ਸਪਾਊਸ ਦਾ ਸ਼ੋ ਕਰਵਾਣਾ ਹੈ ਪਲੱਸ ਸਟੂਡੈਂਟ ਦੇ ਵੀ ਹੋਣਗੇ ਤੇ ਬਜਟ ਜਿਹੜਾ ਫੰਡਿੰਗ ਹੁੰਦੀ ਹੈ ਉਹ ਕਾਫੀ ਜ਼ਿਆਦਾ ਹੋ ਜਾਂਦੀ ਹੈ ਆਈਟੀਆਰ ਵੀ ਜ਼ਿਆਦਾ ਹੋ ਜਾਂਦੀ ਹੈ ਔਰ ਫੰਡਿੰਗ ਵੀ ਜ਼ਿਆਦਾ ਹੋ ਜਾਂਦੀ ਹੈ ਜੀ ਸੋ ਸਟੂਡੈਂਟਸ ਅੱਜ ਦੇ ਸੈਸ਼ਨ ਦੇ ਵਿੱਚ ਇੰਨਾ ਹੀ ਕੱਲ ਦੁਬਾਰਾ ਇਸੇ ਟਾਈਮ ਤੇ ਲਾਈਵ ਸੈਸ਼ਨ ਹੋਏਗਾ ਕੋਈ ਵੀ ਸਵਾਲ ਹੈ ਤੁਸੀਂ ਰੀਕਨੈਕਟ ਕਰ ਸਕਦੇ ਹੋ ਕੱਲ ਸਾਡੇ ਨਾਲ ਬਹੁਤ ਬਹੁਤ ਧੰਨਵਾਦ ਸਾਰੇ ਸਟੂਡੈਂਟਸ ਦਾ ਸਾਰੇ ਪੇਰੈਂਟਸ ਦਾ ਥੈਂਕ ਯੂ ਸੋ ਮਚ ਪ੍ਰਿੰਸੀ ਜੀ ਥੈਂਕ ਯੂ ਸੋ ਮਚ ਸਰ